ਆਹ ਪੁਲੀਆਂ ਦਾ ਖਜ਼ਾਨਾ ਹੀ ਪਿਆ ਹੈਗਾ, ਇਹਦੇ ਸੀਜ਼ਨ ਦੇ ਵਿੱਚ ਕਿਤੋਂ ਨਹੀਂ ਮਿਲਦਾ ਹੈਗਾ। ਪਿਆ ਬਾਈ, ਉਹ ਗੇਅਰ ਪਏ ਨੇ।
ਹਾਂ, ਗੇਅਰ ਪੈ ਤੂੜੀ ਵਾਲੀ ਮਸ਼ੀਨਾਂ ਦੇ ਜੀ।
ਤੂੜੀ ਵਾਲੇ ਰੀਪਰਾਂ ਦਾ ਉਹ ਢੇਰ ਹੀ ਪਿਆ ਉਹ ਬਾਬੇ, ਉਹ ਦੇਖਿਓ ਕਿਰਾਂ। ਤੇ ਇਹ ਚੀਜ਼ ਮੈਂ ਕਹਿੰਦਾ ਵੀ ਸੀਜ਼ਨ ਦੇ ਵਿੱਚ ਜਾ ਕੇ ਮੌਕੇ ਤੇ ਨਹੀਂ ਮਿਲਦਾ ਸਮਾਨ, ਉਹ ਚੈੱਕ ਕਰੋ। ਤੇ ਬਾਈ ਦਾ ਜਿਹੜਾ ਠੀਕ ਹੈ ਹਿੱਸੇ ਦਾ ਤੁਹਾਨੂੰ ਮਤਲਬ ਸਾਰੇ ਹੀ ਮਿਲ ਜਾਣਗੇ, 11 6 ਵਾਲਾ, 6.5 ਵਾਲਾ ਹਨਾ।
ਹਾਂਜੀ ਬਿਲਕੁਲ, ਹਾਂਜੀ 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 ਮਿਲਣਗੇ। ਆ ਦੇਖੋ ਸਾਡੇ ਕੋਲ ਰਿੰਬ ਪਏ ਨੇ ਜੀ, ਰਿੰਬ ਵੀ ਮਿਲਣਗੇ ਸਾਡੇ ਕੋਲੋਂ।
ਅੱਛਾ, ਇਹ ਰਿੰਬ ਵੀ ਮਿਲਣਗੇ,
ਹਾਂਜੀ, ਇੰਜਨ ਲੈਣਾ ਕਿਸੇ ਨੇ ਇੰਜਨ ਮਿਲ ਜੂਗਾ ਜੀ।
ਇੰਜਨ ਮਿਲ ਜੂਗਾ।
ਹਾਂਜੀ,
ਦੋਸਤੋ ਸਤਿ ਸ਼੍ਰੀ ਅਕਾਲ। ਅੱਜ ਦੁਬਾਰਾ ਫੇਰ ਆਪਾਂ ਬਾਈ ਦੀ ਵੀਡੀਓ ਲੈ ਕੇ ਆਇਆਂਗੇ, ਖੜੇ ਆਂਗੇ ਆਪਾਂ Kot Dharmu ਕਬਾੜ ਦੇ ਵਿੱਚ। ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਉਮੀਦ ਕਰਦਾ ਵੀਡੀਓ ਨੂੰ ਤੁਸੀਂ ਦੱਬ ਕੇ ਸ਼ੇਅਰ ਕਰੋਗੇ ਤੇ ਵਧੀਆ ਪਿਆਰ ਦਿਓਗੇ। ਤੇ ਅੱਜ ਵਾਲਾ ਸਟਾਕ ਆ ਜਿਹੜਾ ਉਹ ਪਹਿਲਾਂ ਨਾਲੋਂ ਵੱਧ ਕੇ ਹੈ, ਕਿਉਂਕਿ ਇਹਦੇ ਵਿੱਚ ਜ਼ਿਆਦਾ ਰੀਪਰ, ਰੋਟਾਵੇਟਰ, ਹਲ, ਚੰਗੀਆਂ ਚੀਜ਼ਾਂ ਜਿਹੜੀਆਂ ਦਿਖਾਉਣੀਆਂ ਨੇ, ਜਿਵੇਂ ਇਹਨਾਂ ਦੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਨਾ ਸੀਲਰ ਵਾਲਿਆਂ ਦੀ, ਉਹ ਚੀਜ਼ ਵੀ ਆਪਾਂ ਨੂੰ ਇਹ ਵੀਡੀਓ ਦੇ ਵਿੱਚ ਮਿਲੂਗੀ। ਤੇ ਬਾਈ ਆਪਣੇ ਨਾਲ ਹੈ, ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਆ ਭਰਾ?
ਹਾਂਜੀ ਬਾਈ, ਵਧੀਆ ਜਮਾ।
ਤੇ ਆਪਾਂ ਇੱਥੋਂ ਚਲਾ ਲੈਂਦੇ ਹਾਂ ਬਾਈ, ਸ਼ੁਰੂਆਤ ਕਰ ਲੈਂਦੇ ਹਾਂ ਹਨਾ।
ਹਾਂਜੀ ਹਾਂਜੀ, ਇਹ ਸੀਲਰ ਆ ਗਏ ਜੀ, ਇਹ ਟੈਂਕੀ ਵਾਲੇ ਸੀਲਰ ਆ ਗਏ ਜੀ।
ਇਹ ਸੀਲਰਾਂ ਵਾਲੇ ਆ ਗਏ ਬਈ ਹਲ ਜੀ ਜੀ। ਤੇ Kot Dharmu ਦੀ ਜਿਹੜੀ ਲੋਕੇਸ਼ਨ ਆ ਥੋੜੀ ਜਿਹੀ ਮੈਂ ਦੁਬਾਰਾ ਦੱਸਦਾ, ਮਾਨਸਾ ਤੋਂ ਕਿੰਨੇ ਕਿਲੋਮੀਟਰ ਪੈ ਜਾਂਦਾ ਬਾਈ ਇਹ?
ਮਾਨਸਾ ਤੋਂ 15 ਕਿਲੋਮੀਟਰ ਹੈ ਜੀ, ਸਰਸੇ ਤੋਂ 60 ਕਿਲੋਮੀਟਰ ਜੀ।
ਤੇ ਸਰਸੇ ਤੋਂ 60 ਕਿਲੋ।
ਹਾਂਜੀ,
ਇਹ ਮਾਨਸਾ ਸਰਸਾ ਰੋਡ ਰਹਿ ਗਿਆ, ਠੀਕ ਹੈ।
ਮਾਨਸਾ ਸਰਸਾ ਰੋਡ ਵੱਜਦਾ ਜੀ।
ਤੇ ਇਹ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਵੀ ਦਿੱਤਾ ਹੈ, ਜੇ ਕੋਈ ਸੰਦ ਸਿੱਧਾ ਵੇਚਣਾ ਹੈ ਤਾਂ ਬਾਈ ਨੂੰ WhatsApp ਤੇ ਕਰ ਦਿਓ ਬਾਈ, ਫੋਟੋਆਂ ਕਰ ਦਿਓ 5-7 ਤੇ ਮਾਡਲ ਰੇਟ ਲਿਖ ਕੇ ਭੇਜ ਦਿਓ, ਸੰਦ ਬਾਈ ਤੁਹਾਡਾ ਖਰੀਦ ਲੂਗਾ। ਜੇ ਇਹਦੇ ਵਿੱਚੋਂ ਕੋਈ ਸੰਦ ਖਰੀਦਣਾ ਹੈ ਤਾਂ ਬਾਈ ਨੂੰ ਫੋਨ ਲਾ ਲਿਓ ਵੀ ਆਹ ਸੰਦ ਕਿੰਨੇ ਦਾ ਹੈਗਾ, ਤੁਹਾਨੂੰ ਦੱਸ ਦੂ। ਪਰ ਆਪਾਂ ਵੀਡੀਓ ਦੇ ਵਿੱਚ ਵੀ ਰੇਟ ਦੱਸਾਂਗੇ ਤੁਹਾਨੂੰ, ਇਹ ਵੱਡੀ ਗੱਲ ਹੈ। ਤੇ ਕੀ ਰੇਟ ਰਹੂਗਾ ਬਾਈ ਫਿਰ ਇਹਦਾ?
ਇਹ ਦੇ ਦਾਂਗੇ 20,000 ਦੇ ਹਲ ਜੀ, ਟੈਂਕੀ ਵਾਲੇ।
20,000 ਦੇ ਸਮੇਤ ਟੈਂਕੀ ਮਿਲ ਜੂਗੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਅੱਗੇ ਬਾਈ ਜਿਹੜੇ ਥੱਲੇ ਪਏ ਨੇ ਇਹ ਇਕੱਲੇ ਸੀਲਰ ਆ ਗਏ ਮਨ।
ਹਾਂਜੀ, ਇਹ ਕੋਈ 15,000 ਦਾ ਜੀ, ਕੋਈ 13,000 ਦਾ, ਕੋਈ 12,000 ਦਾ, ਅੱਡੋ ਅੱਡ ਰੇਟ ਨੇ ਮੰਨ ਲਓ।
ਇਹ ਚੀਜ਼ਾਂ ਮੈਂ ਤਾਂ ਦਿਖਾ ਰਿਹਾ ਸ਼ੁਰੂ ਦੇ ਵਿੱਚ, ਕਿਉਂਕਿ ਜਿਵੇਂ ਕੋਈ ਸਬਜ਼ੀ ਲਾਉਂਦੇ ਨੇ ਹੁਣ ਭਰਾ, ਉਹਨਾਂ ਨੂੰ ਸੀਲਣ ਵਾਸਤੇ ਹਨਾ, ਨਰਮਾ ਸੀਲਣ ਵਾਸਤੇ ਜਾਂ ਸਬਜ਼ੀ ਜਿਹੜੇ ਹੁਣ ਲਾ ਰਹੇ ਨੇ ਭਾਈ ਕੋਈ ਕਿੱਲਾ 2 ਏਕੜ ਵਾਲੇ, ਇਹ ਚੀਜ਼ ਬਹੁਤ ਕੰਮ ਕਰਦੀ ਹੈ, ਯਾਨੀ ਕਿ ਲੇਬਰ ਦੀ ਬਹੁਤ ਬਚਤ ਰਹਿੰਦੀ ਹੈ ਇਹ ਚੀਜ਼ ਨਾਲ, ਕਿਉਂਕਿ ਅੱਧੇ ਕੱਖ ਦਾ ਇਹ ਸੀਲ ਕੇ ਖਤਮ ਹੋ ਜਾਂਦੇ ਨੇ।
ਹਾਂ, ਨਰਮਾ ਸੀਲਣ ਵਾਸਤੇ ਆ ਜੀ। ਹਾਂਜੀ ਹਾਂਜੀ,
ਤੇ ਆਹ ਵੀ ਸੀਲਰ ਪਏ ਨੇ ਬਈ, ਇਹਨਾਂ ਦਾ ਕੀ ਰੇਟ ਰਹੂਗਾ?
ਅੱਡੋ ਅੱਡ ਰੇਟ ਹੈ ਜੀ, ਕੋਈ ਮੰਨ ਲਓ 13,000 ਦਾ, ਕੋਈ 15,000 ਦਾ।
ਨਵੇਂ ਵੀ ਪਏ ਸਾਡੇ ਕੋਲ ਜਮਾਂ ਸਟਾਕ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਵੇਂ ਜੀ।
ਤੇ ਆਹ ਰੀਪਰ ਕਿਵੇਂ ਚਾਲੂ ਹਾਲਤ 'ਚ ਕਿਵੇਂ ਹੈ?
ਹਾਂਜੀ, ਇਹ ਹਾਂਜੀ ਚਾਲੂ ਹਾਲਤ ਹੈ ਜੀ।
ਕਿੰਨਾ ਮਾਡਲ ਆ ਇਹ?
ਇਹ ਹੈਗੇ ਜੀ 12 ਮਾਡਲ ਵਿਸ਼ਵਕਰਮਾ ਜੀ।
ਵਿਸ਼ਵਕਰਮਾ, ਠੀਕ ਹੈ। ਤੇ ਕੀ ਰੇਟ ਰਹੂ ਬਈ ਇਹਦਾ?
ਇਹ ਦੇ ਦਾਂਗੇ ਜੀ 1,20,000 ਦੀ ਜੀ।
1,20,000 ਦਾ, ਠੀਕ ਹੈ।
ਜੀ,
ਆਹ ਬੈੱਡ ਕਿਵੇਂ ਕੱਲਾ ਕੱਲਾ ਹੀ ਮਿਲ ਜੂ?
ਇਹ ਟਰਾਲੀਆਂ ਦਾ ਜੀ।
ਕੱਲਾ ਹੀ ਮਿਲ ਜੂ ਇਹ?
ਹਾਂ, ਇਕੱਲਾ ਹੀ ਮਿਲ ਜੂਗਾ ਸਾਡੇ ਕੋਲ।
ਇਹ ਕੈ ਫੁੱਟ ਹੈਗਾ?
ਇਹ ਹੈਗੇ 11 ਫੁੱਟਾ,
11 ਫੁੱਟਾ। ਉੱਪਰ ਨੂੰ ਕਿੰਨਾ ਹੋਊਗਾ?
ਉੱਚਾ ਹੈਗਾ 2.5 ਫੁੱਟਾ ਜੀ।
2.5 ਫੁੱਟਾ।
ਹਾਂਜੀ, ਇਹ ਦੇ ਦਾਂਗੇ ਤੁਹਾਨੂੰ 3500 ਰੁਪਏ ਦਾ ਜੀ।
ਕਿੰਨੇ ਦਾ ਦੇ ਦੂੰ ਕੱਲਾ ਇਹ? 3500 ਰੁਪਏ ਦਾ।
ਹਾਂਜੀ
ਲੈ ਜੇ ਕਿਸੇ ਭਰਾ ਨੂੰ ਜ਼ਰੂਰਤ ਆ ਹਨਾ, ਇਹ ਵੀ ਲਿਜਾ ਸਕਦੇ ਹੋ। ਇੱਧਰ ਤਵੀਆਂ ਦਾ ਸੈੱਟ ਪਿਆ ਹੈਗਾ, ਇਹ ਕਿੰਨਾ ਆ ਗਿਆ?
ਹਾਂਜੀ ਹਾਂਜੀ, ਇਹਨਾਂ ਦਾ 14 ਦਾ ਜੀ।
12 ਦਾ?
ਆਹ 14 ਦਾ ਸੈੱਟ ਨੇ ਤਿੰਨੇ ਜੀ।
14 ਦਾ। ਆਹ 14 ਦਾ ਸੈੱਟ ਪਿਆ ਹੈਗਾ ਤੇ ਅੱਗੇ ਵੀ 14 ਸੈੱਟ ਪਿਆ ਹੈਗਾ।
ਹਾਂਜੀ ਹਾਂਜੀ ਹਾਂਜੀ, ਇਹ ਮਿਲ ਜਾਣਗੇ ਤੁਹਾਨੂੰ 25-25 ਹਜ਼ਾਰ ਦੇ ਜੀ।
ਇਹਨਾਂ ਦੀ ਕੀ ਕੀਮਤ ਰਹੂਗੀ ਬਾਈ? 25-25 ਹਜ਼ਾਰ।
ਹਾਂਜੀ,
ਠੀਕ ਹੈ, ਠੀਕ ਹੈ ਬਾਈ। ਆਹ ਕਿਹੜਾ ਆ ਗਿਆ? ਬਲਕਾਰ 13 ਮਾਡਲ।
ਇਹ ਬਲਕਾਰ ਆ ਗਈ 13 ਮਾਡਲ ਜੀ। ਜੀ,
ਇਹਦਾ ਕੀ ਰੇਟ ਰਹੂਗਾ?
ਇਹ ਦੇ ਦਾਂਗੇ ਤੁਹਾਨੂੰ 1,10,000 ਦੀ ਜੀ। 10,000 ਦੀ 13 ਮਾਡਲ।
1,10,000 ਰੁਪਏ ਦੀ, ਠੀਕ ਹੈ।
ਤੇ ਲੈ ਵੀ ਅੱਗੇ ਹੋਰ ਤੁਹਾਨੂੰ ਦਿਖਾਉਣੇ ਆ। ਅੱਛਾ ਹੈ ਹਿੱਸੇ ਇਹ ਟਰਾਲੀਆਂ ਦੇ?
ਹਿੱਸੇ ਮਿਲ ਜਾਣਗੇ ਆਪਣੇ ਕੋਲੇ, ਹਿੱਸੇ ਵੀ ਮਿਲਣਗੇ ਆਪਣੇ ਕੋਲੇ ਟਰਾਲੀਆਂ ਦੇ। ਹਾਂ, ਟਰਾਲੀਆਂ ਦੇ, ਤੂੜੀ ਵਾਲੀ ਮਸ਼ੀਨਾਂ ਦੇ, ਹੜੰਬਿਆਂ ਦੇ ਹਿੱਸੇ ਆਪਣੇ ਕੋਲੇ ਮਿਲ ਜਾਣਗੇ। ਹਾਂਜੀ
ਅੱਛਾ, ਇਹ ਵੀ ਵੱਡੀ ਗੱਲਬਾਤ ਹੈ ਨਾ, ਕੋਈ ਕਿਸੇ ਨੇ ਹਿੱਸਾ ਲੈਣਾਗਾ ਬਈ ਇੱਥੋਂ ਲਿਜਾ ਸਕਦੇ ਹੋ।
ਜੀ।
ਇਹ ਕੀ ਰੇਟ ਦੇ ਵਿੱਚ ਰਹੂਗਾ ਬਾਈ?
ਇਹ ਆਪਾਂ ਤੋਲ ਕੇ ਦੇਵਾਂਗੇ ਜੀ, 65 ਰੁਪਏ ਕਿਲੋ ਜੀ।
ਕੀ ਰੇਟ ਬਾਈ? 65 ਰੁਪਏ।
ਹਾਂਜੀ
ਅੱਛਾ, ਵਿੱਚ ਉਹਦਾ ਹਿੱਸਾ ਜੇ ਅਦਲ ਬਦਲ ਕਰਨਾ ਹੋ ਜਾਊਗਾ?
ਹਾਂ, ਉਹ ਵੀ ਹੋ ਜੂਗਾ ਜੀ। ਬਾਕੀ ਮੂਵੀ ਵੀ ਦਿੰਨੇ ਆ ਵਿੱਚ, ਜੇ ਕਿਸੇ ਨੇ ਮੂਵੀ ਲੈਣਾ ਮੂਵੀ ਦੇ ਦਾਂਗੇ, ਤੋਲ ਕੇ ਦੇਣਾ ਤੋਲ ਕੇ ਵੀ ਦੇ ਦਾਂਗੇ।
ਮੂਵੀ ਵੀ ਦਿੰਦੇ ਹੋ। ਠੀਕ ਹੈ, ਹਿੱਸੇ ਤਾਂ ਤੁਹਾਨੂੰ ਮਤਲਬ ਸਾਰੇ ਹੀ ਮਿਲ ਜਾਣਗੇ, 11 6 ਵਾਲਾ, 6.5 ਵਾਲਾ ਹਨਾ।
ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਮਿਲਣਗੇ। ਆ ਦੇਖੋ ਸਾਡੇ ਕੋਲ ਰਿੰਬ ਪਏ ਨੇ ਜੀ, ਰਿੰਬ ਵੀ ਮਿਲਣਗੇ ਸਾਡੇ ਕੋਲੋਂ।
ਅੱਛਾ, ਇਹ ਰਿੰਬ ਵੀ ਮਿਲਣਗੇ,
ਹਾਂਜੀ, ਇੰਜਨ ਲੈਣਾ ਕਿਸੇ ਨੇ ਇੰਜਨ ਮਿਲ ਜੂਗਾ ਜੀ।
ਇੰਜਨ ਮਿਲ ਜੂਗਾ।
ਹਾਂਜੀ
ਠੀਕ ਹੈ। ਤੇ ਆ ਜਾਲੀ ਜੀ, ਜਾਲੀ ਵੀ ਪਈ ਆ ਬਾਈ ਕੋਲੇ।
ਹਾਂਜੀ, ਜਾਲੀ ਪਈ ਹੈ ਜੀ, ਖੁੱਲ੍ਹਵੀਂ ਜਾਲੀ ਹੈ ਜੀ, 11 ਬੋਰ।
ਕਿਉਂਕਿ ਇਹ ਜਿਹੜੀਆਂ ਬਰੀਕੀਆਂ ਚੀਜ਼ਾਂ ਨੇ ਮੌਕੇ ਤੇ ਨਹੀਂ ਮਿਲਦੀਆਂ, ਜਿਵੇਂ ਸੀਜ਼ਨ ਦੇ ਵਿੱਚ ਆ ਕੇ ਕ੍ਰੋਸ ਨਹੀਂ ਮਿਲਦੇ, ਕ੍ਰੋਸ ਵੀ ਮਿਲਣਗੇ ਬਾਈ ਕੋਲੋਂ।
ਹਾਂਜੀ ਹਾਂਜੀ, ਸਾਰਾ ਕੁਝ ਮਿਲੂਗਾ ਜੀ।
ਤੂੜੀ ਵਾਲੇ ਰੀਪਰ ਦੀਆਂ ਪੁਲੀਆਂ ਹੁੰਦੀਆਂ ਨੇ, ਉਹ ਨਹੀਂ ਮਿਲਦੀਆਂ ਛੇਤੀ, ਉਹ ਵੀ ਮਿਲਣਗੀਆਂ ਬਾਈ ਕੋਲੋਂ। ਤੁਹਾਨੂੰ ਦਿਖਾਉਣਾ ਸਟਾਕ ਇੱਥੇ ਹੋਰ ਵੀ ਪਿਆਗਾ।
ਜੇ ਕਿਸੇ ਮਸ਼ੀਨ
ਗੇਅਰ, ਜਿਵੇਂ ਗੇਅਰ ਹੁੰਦੇ ਨੇ ਬਾਈ ਆਪਣੇ ਕੋਲ, ਗੇਅਰ ਕਾਹਦੇ ਕਾਹਦੇ ਮਿਲ ਜਾਣਗੇ?
ਤੂੜੀ ਵਾਲੀ ਮਸ਼ੀਨਾਂ ਦੀ ਜੀ ਗੇਅਰ, ਹੜੰਬੇ ਦੇ ਗੇਅਰ।
ਲੰਘਿਆ ਲੰਘਿਆ ਲੰਘਿਆ, ਸਟਾਕ ਦਿਖਾ ਦੇ ਪਹਿਲਾਂ। ਆਹ ਦੇਖੋ, ਆਹ ਪੁਲੀਆਂ ਦਾ ਖਜ਼ਾਨਾ ਹੀ ਪਿਆ ਹੈਗਾ। ਇਹਦੇ ਸੀਜ਼ਨ ਦੇ ਵਿੱਚ ਕਿਤੋਂ ਨਹੀਂ ਮਿਲਦਾ ਹੈਗਾ। ਜਦੋਂ ਕਹਿੰਦਾ ਬਾਈ ਚੱਕਰ ਮਿਲਾਉਣੇ ਨੇ ਤਾਂ ਇੱਥੇ ਬਾਈ ਕੋਲੇ ਆ ਜਾਓ, ਇੱਥੋਂ ਤੁਹਾਨੂੰ ਚੱਕਰ ਸੈੱਟ ਕਰਕੇ ਦੇਊਗਾ ਬਾਈ। ਸਾਰੀਆਂ ਬੰਤੀਆਂ ਪਈਆਂ ਨੇ ਪੁਲੀਆਂ ਹਨਾ।
ਹਾਂਜੀ ਹਾਂਜੀ, ਸਾਰੀਆਂ ਭੰਤੀ ਮਿਲ ਜਾਣਗੀਆਂ ਜੀ।
ਤੇ ਅੱਗੇ ਆ ਕੀ ਪਿਆ ਹੈਗਾ?
ਇਹ ਸ਼ਾਫਟਾਂ ਆ ਗਈਆਂ, ਜਿਵੇਂ ਮੰਨ ਲਓ ਸੀਜ਼ਨ 'ਚ ਕਿਸੇ ਮਸ਼ੀਨ ਦੀ ਸ਼ਾਫਟ ਟੁੱਟ ਗਈ ਤੇ ਆਪਣੇ ਕੋਲ ਮਿਲ ਜਾਂਦੀ ਹੈ।
ਸ਼ਾਫਟ। ਸ਼ਾਫਟ ਵੀ ਮਿਲ ਜੂ।
ਹਾਂਜੀ, ਪੁਲੀਆਂ ਆ ਗਈਆਂ ਜੀ।
ਉਹ ਅੱਗੇ ਉਹ ਕੀ ਪਏ ਨੇ? ਪੁਲੀਆਂ।
ਹਾਂਜੀ
ਠੀਕ ਹੈ ਠੀਕ ਹੈ। ਇੱਧਰ ਵਾਇਰਿੰਗ ਵਗੈਰਾ ਵੀ ਮੈਨੂੰ ਲੱਗਦਾ ਜੇ ਪੁਰਾਣੇ ਇਹ 'ਚ ਲੈ ਕੇ ਜਾਣੇ ਇਸ ਨੂੰ ਨਵੇਂ ਨੂੰ, ਇੱਥੇ ਵੀ ਸਸਤਾ ਮਿਲ ਜੂ ਸਮਾਨ।
ਹਾਂਜੀ,
ਆ ਰਿੰਬ ਵਾਧੂ ਪਏ ਨੇ ਹਨਾ।
ਰਿੰਬ ਆ ਕੇ ਟਰਾਲੀਆਂ ਦੇ ਜੀ, ਕੜੇ ਵਾਲੇ ਮਿਲ ਜਾਣਗੇ, ਦੂਜੇ ਦੁੱਪੜ ਮਿਲ ਜਾਣਗੇ, ਜਿਹੜਾ ਵੀ ਲੈਣਾ ਉਹ ਮਿਲ ਜੂਗਾ ਜੀ।
ਲਓ ਵੀ ਆਹ ਚਾਰ ਵਾਲਾ ਆ ਗਿਆ ਸਿਸਟਮ।
ਹਾਂਜੀ, ਇਹ ਚਾਰ ਵਾਲਾ ਆ ਗਿਆ ਜੀ।
ਅੱਛਾ, ਲੈ ਵੀ ਇਹ ਚਾਰ ਵਾਲਾ ਸਿਸਟਮ ਆ ਗਿਆ। ਇਹ ਕੀ ਰੇਟ ਦੇ ਵਿੱਚ ਰਹੂਗਾ?
ਇਹ 1.15 ਦਾ ਜੀ। ਹਾਂਜੀ,
1,15,000 ਰੁਪਏ ਦਾ। ਬਾਈ ਦਾ ਟਰੈਕਟਰ ਵੀ ਖੜਾ ਹੀ ਖੜਾ, 735 ਖੜਾ।
735 ਜੀ।
ਕਿੰਨਾ ਮਾਡਲ ਇਹ?
ਇਹ ਹੈਗਾ 91 ਮਾਡਲ ਜੀ।
91 ਮਾਡਲ।
ਹਾਂਜੀ ਹਾਂਜੀ, ਚਾਲੂ ਹਾਲਤ ਜੀ।
ਕਿਵੇਂ ਇਹ ਚਾਲੂ ਹਾਲਤ 'ਚ ਹੈ? ਕੀ ਰੇਟ ਦੇ ਵਿੱਚ?
ਇਹ ਦੇ ਦਾਂਗੇ 1,10,000 ਦਾ ਜੀ।
1,10,000। ਠੀਕ ਹੈ। ਤੇ ਆਹ ਕਿਹੜੀ ਆ ਗਈ ਬਾਈ? ਕੱਪੈਨ ਤੂੜੀ ਵਾਲੀ ਆਜ਼ਾਦ ਆ ਗਈ।
ਇਹ ਤੂੜੀ ਵਾਲੀ ਮਸ਼ੀਨ ਆ ਗਈ ਜੀ,
ਕਿਹੜੀ ਹੈ ਆਜ਼ਾਦ?
ਆਜ਼ਾਦ ਜੀ, ਆਜ਼ਾਦ।
ਇਹ ਕਿੰਨਾ ਮਾਡਲ ਹੈ?
ਇਹ 15 ਮਾਡਲ ਹੈ ਜੀ।
15 ਮਾਡਲ।
ਹਾਂਜੀ, ਰੇਟ ਦੇ ਦਾਂਗੇ 1,25,000 ਦੀ ਜੀ।
ਰੇਟ 1,25,000। ਆਹਾ ਬਾਈ,
ਇਹ ਸਟੈਂਡਰਡ ਆ ਗਈ ਜੀ।
ਇਹਦਾ ਕੀ ਰੇਟ ਆ ਵੀਰੇ?
ਇਹ ਦੇ ਦਾਂਗੇ ਤੁਹਾਨੂੰ 1,10,000 ਦੀ ਜੀ।
ਠੀਕ ਹੈ। ਉਹ ਚੱਕੀ ਆ ਗਈ, ਇਹ ਡਬਲ ਡਬਲ ਆ ਗਈ, ਇੱਕ ਸਾਫ਼ ਕਰਦੀ ਹੈ, ਪੂਰੀ ਸਾਫ਼ ਸੁਥਰੀ ਪਈ ਹੈ।
ਹਾਂਜੀ, ਉਹ ਆਟੇ ਵਾਲੀ ਚੱਕੀ ਆ ਗਈ ਜੀ। ਹਾਂਜੀ, ਉਹ ਵੱਲ ਪਿੱਛੇ ਪੀਣਾ ਸਾਫ਼ ਕਰਦੀ ਹੈ ਜੀ, ਮੂਹਰੇ ਹਾਂ ਸਾਫ਼ ਵੀ ਕਰਦੀ ਹੈ, ਬਿਲਕੁਲ ਸਾਫ਼ ਸੁਥਰੀ ਹੈ, ਚੱਲਦੀ ਤਾਂ ਹੀ ਤਾਂ ਸ਼ੈੱਡ ਥੱਲੇ ਲਾ ਰੱਖੀ ਹੈ ਜੀ।
ਮਤਲਬ ਇਕੱਲੇ ਪੱਥਰ ਪੁੱਥਰ ਜੇ ਪੈਣਗੇ ਜੇ, ਪੱਥਰ ਵੀ ਸਹੀ ਹੈ।
ਬਿਲਕੁਲ ਸਹੀ ਹੈ ਜੀ, ਪੱਥਰ ਵੀ ਬਿਲਕੁਲ ਸਹੀ ਹੈ ਜੀ।
ਅੱਛਾ, ਕੀ ਰੇਟ ਰਹੂਗਾ ਇਹਦਾ?
ਉਹ ਦੇ ਦਾਂਗੇ ਤੁਹਾਨੂੰ 75,000 ਦੀ ਜੀ।
75,000 ਦੀ।
ਜੀ
ਲੈ ਵੀ ਜੇ ਕਿਸੇ ਨੇ ਘਰੇ ਹੀ ਹਨਾ ਆਪਦੇ ਜ਼ਿਆਦਾ ਪਸ਼ੂ ਨੇ ਵੀ ਦਾਣਾ ਆਟਾ ਘਰੇ ਹੀ ਉਹ ਕਰਨਾਗਾ, ਸਮਾਨ ਲਿਆ ਕੇ ਪੀਸਣਾਗਾ ਹਨਾ, ਇਹ ਲੈ ਜਾਓ, ਘੈਂਟ ਚੀਜ਼ ਹੈਗੀ। ਇਹਦੇ ਨਾਲ ਵੀ ਕੁਆਲਿਟੀ ਜਿਹੜੀ ਐਨੀਮਲ ਦੀ ਬਣੀ ਰਹਿੰਦੀ ਹੈ। ਇੱਧਰ ਸਟਾਕ ਆ ਜਿਹੜਾ ਮੈਨੂੰ ਲੱਗਦਾ ਜ਼ੀਰੋ ਡਰਿਲ ਪਈਆਂ ਨੇ ਬਾਈ ਇੱਥੇ,
ਹਾਂ, ਜ਼ੀਰੋ ਵੀ ਹੈ, ਦੂਜੇ ਸੈਂਪਲ ਵੀ ਹੈ ਜੀ।
ਸੈਂਪਲ ਵੀ ਹੈ। ਇਹ ਕਾਫੀ ਸਟਾਕ ਪਿਆ ਹਨਾ। 13 ਪੋਰੀਆਂ ਕਿਹੜੇ ਕਿਹੜੇ ਮਾਡਲ ਪਏ ਨੇ?
ਹਾਂਜੀ,
ਸਾਰੇ ਹੀ ਮਿਲ ਜਾਣਗੇ?
13 ਬੋਰੀ ਜਿਹੜੀ ਮਰਜ਼ੀ ਲੈ ਲਓ ਜੀ, ਕਾਪੀ 13 ਬੋਰੀ ਜੀ, 15 ਬੋਰੀ ਮਸ਼ੀਨ ਵੀ ਮਿਲ ਜੂ ਆਪਣੇ ਕੋਲੇ ਜੀ।
ਠੀਕ ਹੈ ਵੀਰੇ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਇਹ ਵੀਡੀਓ ਦੇ ਵਿੱਚ ਨਾ ਥੋੜਾ ਜਿਹਾ ਬਰੀਕੀ ਵਾਲਾ ਸਮਾਨ ਹੈਗਾ ਤੇ ਮੈਨੂੰ ਲੱਗਦਾ ਮਿਲਦਾ ਵੀ ਘੱਟ ਆ। ਜਿਵੇਂ ਆਹ ਪਈਆਂ ਨੇ ਨਾ ਆਹ ਚੀਜ਼ਾਂ ਵੀ ਕੋਈ ਹੈ, ਹੁੱਕਾਂ ਪਈਆਂ ਨੇਗੀਆਂ, ਟਰਾਲੇ ਦੀ ਹੁੱਕਾਂ।
ਹੁੱਕਾਂ ਜੀ, ਹੁੱਕਾਂ ਜੀ, ਹੁੱਕਾਂ ਹੁੱਕਾਂ, ਹਾਂ ਟਰਾਲੀ ਦੇ ਹੁੱਕ ਹੋ ਗਈਆਂ, ਹੜੰਬੇ ਦੀ ਹੁੱਕ ਹੋ ਗਈ,
ਇਹ ਵੀ ਬਾਈ ਕੋਲੇ ਸਾਰਾ ਸਟਾਕ ਪਿਆ ਹੈਗਾ। ਤੇ ਆਹ ਪਟੇ ਮਿਲ ਜਾਣਗੇ, ਟਰੱਕ ਵਾਲੇ ਪਟੇ ਮਿਲ ਜਾਣਗੇ।
ਪਟੇ ਮਿਲ ਜਾਣਗੇ ਆਪਣੇ ਕੋਲੇ ਜੀ, ਟਰੱਕ ਵਾਲੇ ਪਟੇ।
ਤੇ ਉਹ ਮੋਟਰ ਵੀ ਪਈ ਹੈ, ਮੋਟਰ ਕਿੰਨੇ ਦੀ ਆ ਉਹ?
ਹਾਂਜੀ ਮੋਟਰ ਇਹ 3 ਦੀ ਮੋਟਰ ਹੈ ਜੀ ਇਹਦਾ,
3 ਦੀ ਮੋਟਰ ਹੋ ਕੇ ਕੀ ਰੇਟ ਦੇ ਵਿੱਚ ਮਿਲ ਜੂ?
ਇਹ ਦੇ ਦਾਂਗੇ ਤੁਹਾਨੂੰ 5500 ਦੀ ਜੀ।
5500 ਦੀ।
ਹਾਂਜੀ
ਤੇ ਹੋਰ ਕੀ ਉਧਰ ਕੀ ਪਿਆ ਬਾਈ? ਉਹ ਗੇਅਰ ਪਏ ਨੇ ਤੂੜੀ ਵਾਲੇ ਰੀਪਰਾਂ ਦਾ ਉਹ ਢੇਰ ਹੀ ਪਿਆ ਉਹ ਬਾਬੇ, ਉਹ ਦੇਖਿਓ ਕਿਰਾਂ।
ਹਾਂ, ਗੇਅਰ ਪੈਰ ਤੂੜੀ ਵਾਲੀ ਮਸ਼ੀਨਾਂ ਦੇ ਜੀ।
ਤੇ ਇਹ ਚੀਜ਼ ਮੈਂ ਕਹਿੰਦਾ ਵੀ ਸੀਜ਼ਨ ਦੇ ਵਿੱਚ ਜਾ ਕੇ ਮੌਕੇ ਤੇ ਨਹੀਂ ਮਿਲਦਾ ਸਮਾਨ, ਉਹ ਚੈੱਕ ਕਰੋ। ਤੇ ਬਾਈ ਦਾ ਜਿਹੜਾ ਨੰਬਰ ਨਾ ਡਿਸਪਲੇ ਤੇ ਆਈ ਜਾਂਦਾ, ਤੇ ਨੰਬਰ ਨੂੰ ਪੱਕੇ ਹੀ ਫੀਡ ਕਰ ਲਓ। ਬਾਈ ਕੋਲੇ ਜਾਲ ਵੀ ਪਏ ਨੇ, ਜਾਲ ਪੰਜਾਬ ਵਾਲੇ ਨੇ ਇਹ?
ਹਾਂਜੀ ਪੰਜਾਬ ਵਾਲੇ ਜੀ।
ਹਾਂ, ਇਹ ਕੈ ਕੈ ਵਾਲੇ ਨੇ, ਇਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਇਹ 56 ਇੰਚੀ ਹੈ ਜੀ।
56 ਇੰਚੀ ਇਹ ਬਾਈ ਕੋਲੇ 56 ਇੰਚੀ।
ਹਾਂਜੀ
ਅੱਛਾ, ਜੇ ਕਿਸੇ ਨੇ ਗੇਅਰ ਪੁਰਾਣਾ ਪੁਰਾਣਾ ਵਿੱਚ ਲਿਆਉਣਾ, ਕੱਟ ਵੱਢ ਸਾਰਾ ਹੋ ਜਾਊਗਾ
ਹਾਂਜੀ, ਵੱਧ ਘੱਟ ਸਾਰਾ ਕੁਝ ਹੋ ਜਾਊਗਾ ਜੀ।
ਵਿੱਚ ਕੱਟ ਕੇ ਬਾਈ ਇੱਥੋਂ ਚੱਕ ਕੇ ਲੈ ਜਾਓ, ਸਾਰੇ ਭਾਂਤੀ ਮਿਲ ਜਾਣਗੇ ਨਾ ਬਾਈ ਗੇਅਰ?
ਹਾਂਜੀ ਹਾਂਜੀ, KS machine ਦਾ ਹੋ ਗਿਆ, ਰਜਿੰਦਰਾ ਦਾ ਹੋ ਗਿਆ ਜੀ, ਜਿਹੜੀ ਮਰਜ਼ੀ ਮਸ਼ੀਨ ਦਾ ਲਓ ਜੀ।
ਉਹ ਕ੍ਰੋਸ ਪਏ ਨੇ ਉਧਰ। ਆਹ ਕਿਹੜੀ ਕਪੈਨ ਦਾ ਖੜਾ ਹੈਗਾ?
ਇਹ KSL machine ਹੈ ਜੀ ਟਰੈਕਟਰ ਵਾਲੀ ਦਾ।
ਅੱਛਾ ਜੀ, ਜਿਹੜੀ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਪਾਈ ਸੀ ਉਹਦਾ ਇੱਥੇ ਅੰਦਰ ਲਾ ਰੱਖਿਆ ਹੈਗਾ।
ਹਾਂ ਪਹਿਲਾਂ ਵਾਲੀ ਵੀਡੀਓ 'ਚ ਪਾਈ ਉਹਦਾ, ਇਹ ਅੰਦਰ ਲਾ ਰੱਖਿਆ ਨਾ। ਹਾਂਜੀ
ਠੀਕ ਹੈ। ਲੈ ਵੀ ਇੱਧਰ ਹੋਰ ਵੀ ਪਏ ਨੇ ਹਿੱਸੇ ਦਾ ਹਨਾ। ਤੇ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇੱਕ ਵਾਰ। ਅੱਛਾ, ਗੱਡੀ ਵੀ ਖੜੀ ਹੈ।
ਗੱਡੀ। ਹਾਂਜੀ
ਲੈ ਵੀ ਕਿੰਨਾ ਮਾਡਲ ਖੜੀ ਹੈ ਇਹ ਵੀਰੇ?
ਇਹ ਹੈਗੀ 5 ਮਾਡਲ ਜੀ ਬਲੈਰੋ।
ਬਲੈਰੋ 2005 ਮਾਡਲ।
ਹਾਂਜੀ ਇਹ ਦੇ ਦਾਂਗੇ ਜੀ ਆਪਾਂ 1,25,000 ਦੀ।
ਇਹਦਾ ਕੀ ਰੇਟ ਹੈ ਵੀਰੇ? 1,25,000।
ਹਾਂਜੀ ਬਿਲਕੁਲ ਜੀ, ਟਰਬੋ ਦਾ ਇੰਜਨ ਹੈ ਜੀ।
ਤੇ ਪੂਰੀ ਘੈਂਟ ਚਾਲੂ ਹਾਲਤ ਦੇ ਵਿੱਚ ਆ, ਟਰਬੋ ਦਾ ਇੰਜਨ।
ਹਾਂਜੀ ਬਿਲਕੁਲ ਜੀ, ਬਿਨੇ ਕਰੰਟ ਵਾਲਾ ਇੰਜਨ ਹੈ ਇਹ 'ਚ।
ਠੀਕ ਹੈ ਬਾਈ, ਠੀਕ ਹੈ। ਲੈ ਵੀ ਕਰ ਲਿਓ ਸੰਪਰਕ ਬਾਈ ਨਾਲ। ਆਹ ਰਹਿ ਗਿਆ ਇੱਕ ਝੋਟਾ ਹਰਾ ਸਵਰਾਜ, ਇਹਦੀ ਵੀ ਡਿਮਾਂਡ ਬਹੁਤ ਰਹਿੰਦੀ ਹੈ, ਇਹਤੇ ਵੀ ਮਾਰਦੇ ਕੈਮਰਾ। ਕਿੰਨਾ ਮਾਡਲ ਹੈ, ਕਿੰਨੇ ਦਾ?
ਇਹ ਵੀ ਮੈਨੂੰ ਲੱਗਦਾ ਹੈਗਾ 99 ਮਾਡਲ ਹੈ ਜੀ।
ਠੀਕ ਹੈ। ਤੇ 99 ਮਾਡਲ ਕਿੰਨੇ ਦਾ ਮਿਲ ਜੂਗਾ?
ਇਹ ਦੇ ਦਾਂਗੇ ਤੁਹਾਨੂੰ ਜੀ 1,10,000 ਦਾ ਜੀ।
1,10,000 ਦਾ। ਤੇ ਚਾਲੂ ਹਾਲਤ।
ਹਾਂਜੀ ਚਾਲੂ ਹਾਲਤ ਹੈ ਜੀ ਬਿਲਕੁਲ ਜਮਾ, ਇੰਜਨ ਦੀ ਗਾਰੰਟੀ ਹੋਊ ਆਪਣੀ ਜੀ।
ਤੇ ਲੈ ਵੀ ਇਹ ਇੱਕ ਵਾਰ ਅਸੀਂ ਮੇਰੇ ਕੰਨੀ ਮਾਰ ਕੈਮਰਾ ਹਨਾ। ਜਿਹੜੀ ਆ ਅੱਜ ਵਾਲੀ ਵੀਡੀਓ ਬਣਾਈ ਹੈ, ਇਹਦੇ ਵਿੱਚ ਨਾ ਜਿਵੇਂ ਸੀਲਰ ਹੋ ਗਏ ਹਨਾ ਨਰਮੇ ਵਾਲੇ, ਜਾਂ ਪੁਲੀਆਂ ਹੋ ਗਈਆਂ, ਜਾਂ ਹਿੱਸੇ ਹੋ ਗਏ ਹਨਾ, ਇਹ ਚੀਜ਼ਾਂ ਦਿਖਾਈਆਂ ਨੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਜਿਹੜੀ ਪਹਿਲਾਂ ਵਾਲੀ ਵੀਡੀਓ ਹੈਗੀ, ਜੇ ਉਹ ਦੇਖੋਗੇ ਜਾ ਕੇ, ਉਹਦੇ ਵਿੱਚ ਹਲ ਹਨਾ ਬਾਈ, ਤੇ ਰੋਟਾਵੇਟਰ ਤੇ ਟਰਾਲੀਆਂ ਤੇ ਹੜੰਬੇ, ਉਹ ਜਿੰਨਾ ਸਟਾਕ ਹੈਗਾ ਉਹ ਵੀਡੀਓ ਦੇ ਵਿੱਚ ਹੈ। ਤੇ ਆਹ ਜਿਹੜਾ ਮਟੀਰੀਅਲ ਹੈਗਾ ਜਿਹੜਾ ਨਹੀਂ ਮਿਲਦਾ ਸੀਜ਼ਨ ਦੇ ਵਿੱਚ ਜਾ ਕੇ, ਉਹ ਵੀ ਤੁਹਾਨੂੰ ਦਿਖਾਤਾ ਅੱਜ, ਕਿਉਂਕਿ ਆਹ ਚੀਜ਼ਾਂ ਬਾਈ ਕੋਲੇ ਸਾਰਾ ਸਟਾਕ ਪਿਆ ਹੈਗਾ। ਤੇ ਮੈਂ ਦੁਬਾਰਾ ਫੇਰ ਇੱਕ ਵਾਰ ਬਾਈ ਤੋਂ ਨੰਬਰ ਲੈਣਾਗਾ ਵੀ ਨੰਬਰ ਕੀ ਆ, ਵੀ ਨੰਬਰ ਜ਼ਰੂਰ ਬੋਲ ਦਿਓ
99155 ਜੀ 24095।
ਜੀ। ਜੀ, ਤੇ ਇਹ ਬਾਈ ਦਾ ਨੰਬਰ ਆ, ਬਾਕੀ ਡਿਸਪਲੇ ਤੇ ਚੱਲੀ ਜਾਂਦਾ। ਤੇ ਲੋਕੇਸ਼ਨ ਹੈ ਮਾਨਸਾ ਸਿਰਸਾ ਰਹੇਗੀ, ਤੇ Kot Dharmu ਦੇ ਵਿੱਚ ਜਿਹੜਾ ਕਬਾੜ ਹੈਗਾ ਉੱਥੇ ਖੜੇ ਆ, ਬਿਲਕੁਲ ਰੋਡ ਦੇ ਉੱਪਰ ਆ ਬਾਈ।
ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ ਜੀ।